ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਆਪਾਂ ਨਾ ਅੱਜ ਤੱਕ ਇੱਕ ਗੱਲ ਸੁਣੀ ਆ ਵੀ ਚੰਨ ਤੇ ਜ਼ਮੀਨ ਲੈ ਲਈ ਫਲਾਨੇ ਬੰਦੇ ਨੇ, ਫਲਾਨੇ ਬੰਦੇ ਨੇ ਚੰਨ ਤੇ ਜ਼ਮੀਨ ਖਰੀਦ ਲਈ। ਵੀ ਸੁਸ਼ਾਂਤ ਸਿੰਘ ਰਾਜਪੂਤ ਸੀਗਾ ਇੱਕ, ਉਹਦੇ ਕੋਲੇ ਚੰਨ ਤੇ ਜ਼ਮੀਨ ਸੀਗੀ 55 ਲੱਖ ਦੀ, ਉਹਨੇ ਚੰਨ ਤੇ ਜ਼ਮੀਨ ਖਰੀਦੀ ਸੀਗੀ। ਤੇ ਜਿਹੜਾ ਸ਼ਾਹਰੁਖ ਖਾਨ ਆ, ਸ਼ਾਹਰੁਖ ਖਾਨ ਦੇ ਕੋਲੇ ਵੀ ਚੰਨ ਤੇ ਜ਼ਮੀਨ ਹੈਗੀ ਆ। ਇਹ ਚੰਨ ਤੇ ਜ਼ਮੀਨ ਖਰੀਦਣ ਦਾ ਫਾਇਦਾ ਕੀ ਆ ਤੇ ਇਹ ਚੰਨ ਤੇ ਜ਼ਮੀਨ ਵੇਚ ਕੌਣ ਰਿਹਾ, ਅੱਜ ਆਪਾਂ ਇਹਦੇ ਬਾਰੇ ਗੱਲਬਾਤ ਕਰਾਂਗੇ। ਚੰਨ ਤੇ ਜ਼ਮੀਨ ਵੇਚਣ ਦਾ ਇਹਦਾ ਇੱਕ ਫਾਇਦਾ ਕੀ ਆ ਤੇ ਨੁਕਸਾਨ ਕੀ ਆ, ਇਹਦੇ ਬਾਰੇ ਸਾਰੇ ਬਾਰੇ ਆਪਾਂ ਅੱਜ ਗੱਲਬਾਤ ਕਰਾਂਗੇ। ਇਹਦਾ ਜਦੋਂ ਚੰਨ ਤੇ ਕੋਈ ਵੀ ਬੰਦਾ ਜ਼ਮੀਨ ਖਰੀਦਦਾ ਨਾ, ਉਹਨੂੰ ਕੁਝ ਨਹੀਂ ਮਿਲਦਾ, ਇਕੱਲਾ ਇੱਕ ਜਸਟ ਇੱਕ ਸਰਟੀਫਿਕੇਟ ਮਿਲਦਾ, ਠੀਕ ਆ। ਉਹ ਸਰਟੀਫਿਕੇਟ ਦੀ ਕੋਈ ਵੀ ਵੈਲਿਊ ਨਹੀਂ ਹੈਗੀ, ਉਹਦੀ ਜ਼ੀਰੋ ਵੈਲਿਊ ਆ, ਠੀਕ ਆ। ਹੁਣ ਇਹ ਰਹੀ ਗੱਲ ਵੀ ਚੰਨ ਤੇ ਜ਼ਮੀਨ ਜਿਹੜਾ ਵੀ ਵੇਚ ਕੌਣ ਰਿਹਾ ਤੇ ਕੀ ਸਿਸਟਮ ਆ, ਇਹਨਾਂ ਬਹੁਤ ਸਾਰੀਆਂ ਵੈਬਸਾਈਟਸ ਹੈਗੀਆਂ ਜਿਨ੍ਹਾਂ ਤੋਂ ਆਪਾਂ ਚੰਨ ਤੇ ਜਿਹੜੀ ਉਹ ਜ਼ਮੀਨ ਖਰੀਦ ਸਕਦੇ ਆ। ਹੁਣ ਗੱਲ ਕਰੀਏ ਜੇ ਆਪਾਂ ਵੀ ਇਹਦੀ ਸ਼ੁਰੂਆਤ ਕਿਵੇਂ ਹੁੰਦੀ ਆ, 1967 ਦੇ ਵਿੱਚ 141 ਦੇਸ਼ਾਂ ਨੇ ਮਿਲ ਕੇ ਸਮਝੌਤਾ ਕੀਤਾ ਸੀਗਾ, ਜਿਹਦੇ ਵਿੱਚ ਕਿ ਇੰਡੀਆ ਵੀ ਸੀਗਾ ਤੇ ਪਾਕਿਸਤਾਨ ਵੀ ਸੀਗਾ। ਉਹਦੇ ਵਿੱਚ ਇਹ ਸਮਝੌਤਾ ਹੁੰਦਾ ਵੀ ਜਿਹੜਾ ਸਪੇਸ ਦੇ ਵਿੱਚ ਕੋਈ ਵੀ ਜਿਹੜਾ ਦੇਸ਼ ਉਹ ਸਭ ਤੋਂ ਪਹਿਲਾਂ ਜਾਂਦਾ, ਭਾਵੇਂ ਚੰਨ ਤੇ ਜਾਂਦਾ, ਭਾਵੇਂ ਦੇ ਮੰਗਲ ਗ੍ਰਹਿ ਤੇ ਜਾਂਦਾ, ਕਿਤੇ ਵੀ ਜਾਂਦਾ, ਉਹ ਕਿਸੇ ਵੀ ਹਿੱਸੇ ਤੇ ਆਪਦਾ ਹੱਕ ਨਹੀਂ ਸਮਝੂਗਾ। ਉਹ ਸਾਰਿਆਂ ਹੀ ਮੁਲਕਾਂ ਦੇ ਲਈ ਹਮੇਸ਼ਾ ਵਾਸਤੇ ਖੁੱਲ੍ਹਾ ਰਹੂਗਾ, ਉਹ ਸਭ ਦਾ ਸਾਂਝਾ ਰਹੂਗਾ। ਕਦੇ ਵੀ ਕੋਈ ਵੀ ਕਿਸੇ ਵੀ ਹਿੱਸੇ ਤੇ ਕੋਈ ਵੀ ਦੇਸ਼ ਆਪਦਾ ਹੱਕ ਨਹੀਂ ਸਮਝੂਗਾ। ਇੱਥੇ ਇੱਕ ਕੋਈ ਬੰਦਾ ਸੀਗਾ ਡੈਨਿਸ ਹੋਪ ਨਾਂ ਦਾ, ਉਹਨੇ ਇੱਕ ਡਾਊਨਫਾਲ ਦੇਖਿਆ ਇਹਦੇ ਵਿੱਚ। ਉਹਨੇ ਕੀ ਕਹਿਤਾ, ਉਹਨੇ ਕਿਹਾ ਵੀ ਇਹਦੇ ਵਿੱਚ 141 ਦੇਸ਼ਾਂ ਦੀ ਗੱਲ ਕੀਤੀ ਗਈ ਆ, ਇਕੱਲੇ ਦੇਸ਼ਾਂ ਦੀ ਗੱਲ ਕੀਤੀ ਗਈ ਆ, ਵੀ ਇਹਦੇ ਵਿੱਚ ਕਿਸੇ ਆਮ ਬੰਦੇ ਦੀ ਗੱਲ ਨਹੀਂ ਕੀਤੀ ਗਈ। ਉਹ UNA ਨੂੰ ਇੱਕ ਰਿਪੋਰਟ ਲਿਖ ਦਿੰਦਾ, ਜਿਹਦੇ ਵਿੱਚ ਜਦੋਂ ਰਿਪੋਰਟ ਲਿਖਦਾ ਤੇ ਇਸ ਰਿਪੋਰਟ ਦੇ ਵਿੱਚ ਇਹ ਗੱਲ ਕਹਿ ਦਿੰਦਾ ਵੀ ਮੈਂ ਚੰਨ ਦਾ ਮਾਲਕ ਹਾਂ ਜੀ, ਠੀਕ ਆ। UNA ਨੇ ਉਹਨੂੰ ਅੱਜ ਤੱਕ ਕਦੇ ਵੀ ਕੋਈ ਵੀ ਰਿਪਲਾਈ ਨਹੀਂ ਕੀਤਾਗਾ। ਜਦੋਂ ਉਹਨੂੰ ਕੋਈ ਵੀ ਰਿਪਲਾਈ ਨਹੀਂ ਕੀਤਾਗਾ ਤਾਂ ਉਹ ਉਸ ਤੋਂ ਬਾਅਦ ਚੰਨ ਤੇ ਜ਼ਮੀਨ ਜਿਹੜੀ ਉਹ ਵੇਚਣੀ ਸ਼ੁਰੂ ਕਰ ਦਿੰਦਾ। ਤੇ ਉਹਦੀ ਜਿਹੜੀ ਵੈਬਸਾਈਟ ਆ, ਉਹਦੀ ਵੈਬਸਾਈਟ ਦਾ ਨਾਂ ਹੈਗਾ ਲੂਨਰ ਐਮਬੈਸੀ, ਤੇ ਉਹਦੇ ਉੱਤੇ ਵੀ ਜਾ ਕੇ ਤੁਸੀਂ ਚੰਨ ਤੋਂ ਜਿਹੜੀ ਉਹ ਜ਼ਮੀਨ ਖਰੀਦ ਸਕਦੇ ਆ। ਤੇ ਉਸ ਬੰਦੇ ਨੇ ਅੱਜ ਤੱਕ 12 ਮਿਲੀਅਨ ਡਾਲਰ ਜਿਹੜੇ ਚੰਨ ਤੇ ਜ਼ਮੀਨ ਵੇਚ-ਵੇਚ ਕੇ ਜਿਹੜੇ ਉਹ ਕਮਾ ਲਏ ਆ। ਤੇ ਇਹੀ ਜੇ ਆਪਾਂ ਗੱਲ ਕਰੀਏ ਵੀ ਆਪਣੇ ਆਮ ਜਿਹੜੇ ਕਿਸੇ ਨਾਰਮਲ ਜਗ੍ਹਾ ਤੇ, ਜਿਵੇਂ ਆਪਣੇ ਪਿੰਡਾਂ ਦੇ ਵਿੱਚ ਜਾਂ ਕਿਤੇ ਕੋਈ ਵੀ ਕਿਤੇ 5 ਕਿੱਲੇ ਜ਼ਮੀਨ ਲੈਣੀ ਹੋਵੇ, ਘੱਟੋ ਘੱਟ 1.25 ਕਰੋੜ ਰੁਪਈਆ ਲੱਗ ਜਾਂਦਾ, ਠੀਕ ਆ। ਉਹੀ ਜੇ ਚੰਨ ਤੇ 5 ਏਕੜ ਜ਼ਮੀਨ ਲੈਣੀ ਹੋਵੇ ਤਾਂ ਤੁਸੀਂ ਜਾਣ ਕੇ ਹੱਸੋਗੇ ਵੀ 3500 ਰੁਪਈਏ 'ਚ 5 ਏਕੜ ਜ਼ਮੀਨ ਮਿਲ ਜਾਂਦੀ ਆ। ਫਿਰ ਇਹ ਨਹੀਂ ਵੀ ਇਕੱਲੀ ਲੂਨਰ ਐਮਬੈਸੀ ਨਹੀਂ ਹੈਗੀ ਗੀ, ਵੀ ਜਿਹੜੀ ਇਕੱਲੀ ਇਹੀ ਵੈਬਸਾਈਟ ਨਹੀਂ ਹੈਗੀ ਗੀ ਵੀ ਜਿਹੜੀ ਇਹ 5 ਏਕੜ ਜ਼ਮੀਨ ਵੇਚ ਰਹੀ ਆ, ਹੋਰ ਵੀ ਵੈਬਸਾਈਟਸ ਹੈਗੀਆਂ ਜਿਹੜੀਆਂ ਕਿ ਇਹ ਗੱਲ ਕਹਿੰਦੀਆਂ ਵੀ ਜਿਹੜੀ ਤਾਂ ਅਸੀਂ ਜ਼ਮੀਨ ਵੇਚ ਰਹੇ ਹਾਂ ਉਹ ਤਾਂ ਸਹੀ ਆ, ਬਾਕੀ ਸਭ ਫੇਕ ਆ, ਠੀਕ ਆ। ਹਰ ਇੱਕ ਵੈਬਸਾਈਟ ਇਹ ਗੱਲ ਕਹਿੰਦੀ ਆ, ਪਤਾ ਨਹੀਂ ਕਿੰਨੀਆਂ ਹੀ ਵੈਬਸਾਈਟਸ ਹੈਗੀਆਂ ਜਿਹੜੀਆਂ ਚੰਨ ਤੇ ਜ਼ਮੀਨ ਵੇਚ ਰਹੀਆਂ। ਤੇ ਚੰਨ ਤੇ ਜ਼ਮੀਨ ਇਹ ਗੱਲ ਆ ਵੀ ਜਿਵੇਂ ਇੱਕ ਟੁਕੜਾ ਜਿਹੜਾ 5 ਏਕੜ ਦਾ 3500 ਚ ਤੁਹਾਨੂੰ ਦੇਤਾ, ਉਹੀ ਵੈਬਸਾਈਟ, ਹੋਰ ਵੈਬਸਾਈਟ ਜਾਂ ਉਹੀ ਵੈਬਸਾਈਟ ਉਹੀ ਚੰਨ ਦਾ ਟੁਕੜਾ 5 ਏਕੜ ਦਾ ਕੱਲ੍ਹ ਨੂੰ ਕਿਸੇ ਹੋਰ ਬੰਦੇ ਨੂੰ ਵੇਚ ਦੂ ਜਿਹੜਾ ਤੁਹਾਨੂੰ ਵੇਚ ਰਹੀ ਆ, ਠੀਕ ਆ।
ਤੇ ਸੋ ਜਿੰਨਾ ਕੁ ਮੈਂ ਇਹਦੇ ਬਾਰੇ ਸਮਝਿਆ ਵੀ ਇਹ ਜਮਾਂ ਇੱਕ ਟੋਟਲ ਸਕੈਮ ਆ, ਹੋਰ ਇਹਦੇ ਵਿੱਚ ਕੁਝ ਵੀ ਨਹੀਂ ਹੈਗਾ ਗਾ, ਠੀਕ ਆ। ਜਿਹੜਾ ਕਿ ਚੰਨ ਤੇ ਜ਼ਮੀਨ ਜਦੋਂ ਆਪਾਂ ਖਰੀਦ ਲੈਂਦੇ ਆ ਤਾਂ ਉਹਦਾ ਸਿਰਫ ਇੱਕ ਸਰਟੀਫਿਕੇਟ ਮਿਲਦਾ, ਉਹ ਸਰਟੀਫਿਕੇਟ ਦਾ ਕੋਈ ਵੀ ਮੁੱਲ ਨਹੀਂ ਹੈਗਾ। ਕਈ ਬੰਦੇ ਇਹ ਚੀਜ਼ਾਂ ਨੂੰ ਸੋਚ ਸੋਚ ਕੇ ਦੇ ਰਹੇ ਆ ਵੀ ਚੰਨ ਤੇ ਜ਼ਮੀਨ ਖਰੀਦ ਲਿਆ ਵੀ ਹੋ ਸਕਦਾ ਕੱਲ੍ਹ ਨੂੰ ਪਤਾ ਨਹੀਂ ਕੀ ਇਹਦਾ ਰੇਟ ਵੱਧ ਜਾਊਗਾ। ਕੁਝ ਨਹੀਂ ਹੋਣਾ ਇਦਾਂ ਦਾ, ਇਹ ਇੱਕ ਜਸਟ ਸਕੈਮ ਆ। ਮੁੰਬਈ ਦੇ ਵਿੱਚ ਤਾਂ ਇਹ ਚੀਜ਼ਾਂ ਬਹੁਤ ਜ਼ਿਆਦਾ ਚੱਲ ਰਹੀਆਂ ਵੀ ਚੰਨ ਤੇ ਜ਼ਮੀਨ ਖਰੀਦ ਕੇ ਹੋਰਾਂ ਨੂੰ ਅਗਾਂਹ ਗਿਫਟ ਕਰ ਦੇਣੀ, ਇਹ ਚੀਜ਼ਾਂ ਤਾਂ ਉੱਥੇ ਬਹੁਤ ਜ਼ਿਆਦਾ ਚੱਲ ਰਹੀਆਂ। ਸੋ ਜੇ ਦਿੱਤੀ ਗਈ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤਾਂ ਸ਼ੇਅਰ ਕਰਿਓ ਜੀ ਵੀਡੀਓ ਤੇ, ਧੰਨਵਾਦ। ਬਾਕੀ ਆਪਣੀ ਵੀਡੀਓ ਦੇ ਉੱਤੇ ਨਾ ਜਿਹੜੀ ਸਟਾਰਸ the option on ਹੋਈ ਵੀ ਆ, ਬਹੁਤ ਟਾਈਮ the on ਹੋਈ ਵੀ ਆ, ਤੇ ਮੈਂ ਸੋਚ ਰਿਹਾ ਸੀਗਾ ਵੀ ਇਹਦਾ ਕੀ ਕੀਤਾ ਜਾਵੇ, ਕੀ ਕੀਤਾ ਜਾਵੇ। ਜੇ ਤੁਸੀਂ ਚਾਹੋ ਤਾਂ ਸਟਾਰ ਭੇਜ ਸਕਦੇ ਹੋ ਤੇ ਉਹ ਜਿਹੜੇ ਸਟਾਰ ਆ ਉਹ ਵੀ ਕਿਸੇ ਵੀ ਲੋੜਵੰਦ ਦੀ ਮਦਦ ਉਸ ਸਟਾਰ ਦੇ ਨਾਲ, ਜਿਹੜੀ ਵੀ ਉਹਦੀ ਕੋਈ ਅਰਨਿੰਗ ਹੋਊਗੀ, ਉਸ ਸਟਾਰ ਨਾਲ ਕਿਸੇ ਵੀ ਲੋੜਵੰਦ ਦੀ ਮਦਦ ਕੀਤੀ ਜਾਊਗੀ ਤੇ ਉਹਦਾ ਪ੍ਰੂਫ ਆ ਜਿਹੜਾ ਤੁਹਾਨੂੰ ਤੁਹਾਡੇ ਤੱਕ ਜਿਹੜਾ ਪਹੁੰਚਾ ਦਿੱਤਾ ਜਾਊਗਾ, ਜਿਵੇਂ ਵੀ ਹੋਊਗਾ। ਠੀਕ ਹੈ ਜੀ, ਧੰਨਵਾਦ।